नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
पटियाला पुलिस को मिली बड़ी सफलता, बच्चा चोर गिरोह के दो सदस्य गिरफ्तार। पटियाला पुलिस ने फुटपाथ से चोरी हुए 6 महीने के बच्चे को चंद घंटों में ही बरामद कर लिया। गिरफ्तार आरोपियों में से एक पप्पू की बेटी के कोई संतान नहीं थी, इसलिए उसने अपने साथी बट्टू के साथ मिलकर रात को परिवार से बच्चे को चुरा लिया, लेकिन जल्द ही पुलिस ने दोनों आरोपियों को पकड़ लिया। पूरे मामले की जानकारी देते हुए पटियाला के एसएसपी डॉक्टर नानक सिंह ने बताया कि बट्टू पर पहले भी एनडीपीएस के मामले दर्ज हैं। और आइए देखते हैं जतिंदर कुमार नाभा की खास रिपोर्ट।
ਉੱਥੇ ਘੁੰਮਦੇ ਫਿਰਦੇ ਰਹਿੰਦੇ ਸੀ। ਪਹਿਲਾਂ ਰੈਕੀ ਵਗੈਰਾ ਕੀਤੀ, ਉਸ ਤੋਂ ਬਾਅਦ ਉੱਥੋਂ ਇਹਨਾਂ ਨੇ ਬੱਚਾ ਚੱਕਿਆ। ਇਹਨਾਂ ਨੂੰ ਪਤਾ ਸੀ ਕਿ ਉੱਥੇ ਬੱਚੇ ਆਪਣੇ ਮਾਪਿਓ ਨਾਲ ਸੌਂਦੇ ਫੁੱਟਪਾਥ ਤੇ, ਸੋ ਉੱਥੋਂ ਇਹਨਾਂ ਨੇ ਬੱਚਾ ਉੱਥੋਂ ਚੱਕਿਆ।
ਸਰ, ਹੋਰ ਵੀ ਕਈ ਬੱਚੇ ਹੈਗੇ ਜੋ ਛੋਟੇ ਛੋਟੇ, ਇਸ ਤੋਂ ਵੀ ਛੋਟੇ ਛੋਟੇ, ਉੱਥੇ ਫੁੱਟਪਾਥ ਤੇ ਸੌਂਦੇ ਆ।
ਹਾਂਜੀ, ਬਿਲਕੁਲ। ਸੋ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਡੀਸੀ ਸਾਹਿਬ ਦੇ ਨਾਲ ਟਾਈ ਅਪ ਕਰਕੇ ਜਿਹੜਾ ਰੈਣ ਬਸੇਰਾ ਬਣਿਆ ਹੋਇਆ ਹੈ, ਉਹਦੇ ਵਿੱਚ ਇਹਨਾਂ ਨੂੰ ਸ਼ਿਫਟ ਕਰਾਂਗੇ। ਜੇ ਉੱਥੇ ਵੀ ਫੁੱਲ ਹੋ ਜਾਂਦਾ ਤੇ ਹੋਰ ਵੀ ਫੈਸਿਲਿਟੀਆਂ ਆਪਾਂ ਲੱਭ ਕੇ ਤੇ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸ਼ਿਫਟ ਕਰਾਂਗੇ। ਇਹਦੇ ਵਿੱਚ ਇੱਕ ਜ਼ਿਕਰਯੋਗ ਗੱਲ ਇਹ ਹੈ ਕਿ ਬਿੱਟੂ ਤੇ ਵੀ ਪਹਿਲਾਂ ਪਰਚਾ ਹੈਗਾ ਐਨਡੀਪੀਐਸ ਦਾ। ਸੋ ਉਹਦੇ ਵਿੱਚ ਉਹ ਵੀ ਅਸੀਂ ਸਾਰਾ ਚੈੱਕ ਕਰਦੇ ਹਾਂ, ਜਿਹੜਾ ਪਿਛਲਾ ਪਰਚਾ ਤੇ ਬਾਕੀ ਵੀ ਇਹਨਾਂ ਦੀਆਂ ਕਈ ਕ੍ਰਿਮੀਨਲ ਐਕਟੀਵਿਟੀਜ਼ ਨੇ, ਉਹ ਵੀ ਸਾਰੀਆਂ ਚੈੱਕ ਕਰਦੇ ਹਾਂ।
ਸਰ, ਇਹ ਦੋਨੋਂ ਇਕੱਠੇ ਕਿੱਦਾਂ ਹੋਏ? ਸੰਪਰਕ ਵਿੱਚ ਕਿੱਦਾਂ ਆਏ?
ਨਾਲ ਨਾਲ ਰਹਿੰਦੇ ਸੀ ਝੁੱਗੀਆਂ, ਜਿਵੇਂ ਮੈਂ ਕਿਹਾ ਕਿ ਸੇਮ ਉਹ ਝੁੱਗੀਆਂ ਹੈਗੀਆਂ ਇਹਨਾਂ ਦੀਆਂ, ਸੋ ਉੱਥੇ ਇਕੱਠੇ ਰਹਿੰਦੇ ਸੀ ਦੋਨੋਂ। ਉੱਥੇ ਇਹਨਾਂ ਨੇ ਬਹਿ ਕੇ ਸਲਾਹ ਕੀਤੀ ਹੈ।
ਜਿਵੇਂ ਕਿ ਤੁਸੀਂ ਦੱਸਿਆ ਵੀ ਤਕਰੀਬਨ 40 ਘੰਟੇ ਬੱਚਾ ਇਹਨਾਂ ਕੋਲ ਰਿਹਾ ਹੈ, ਤੇ ਫਿਰ ਇਹਨੂੰ ਬੱਚੇ ਨੂੰ ਸੰਭਾਲਣ ਵਾਸਤੇ ਕੋਈ ਲੇਡੀ ਕੋਈ ਇਨਵੋਲਵ ਹੈ ਜਾਂ ਕੋਈ ਹੋਰ ਵੀ ਇਨਵੋਲਵ ਹੈ, ਵੀ ਕਿਵੇਂ ਸੰਭਾਲਿਆ?
ਇਹਨਾਂ ਨੇ ਆਪਣੀ ਬੇਟੀ ਜਿਹੜੀ ਸੀਗੀ ਉਹਨੂੰ ਨਾਲ ਬੁਲਾ ਲਿਆ ਸੀਗਾ, ਉਹਦੇ ਨਾਲ ਗੱਲਬਾਤ ਕਰਕੇ ਜਿਹਨੂੰ ਦੇਣਾ ਸੀ ਬੱਚਾ, ਸੋ ਉਹ ਸੰਭਾਲ ਕਰ ਰਹੀ ਸੀ ਬੱਚੇ ਦੀ ਉਸ ਵੇਲੇ 40 ਘੰਟੇ।
ਉਹਦੀ ਇਨਵੋਲਵਮੈਂਟ ਕਿੰਨੀ ਕੁ ਹੈਗੀ ਹੈ ਜਾਂ ਉਹ ਕੀ ਸਟੇਟਸ?
ਉਹਨੂੰ ਇਹਨਾਂ ਨੇ ਇਹ ਨਹੀਂ ਸੀ ਦੱਸਿਆ ਕਿ ਬੱਚਾ ਕਿੱਥੋਂ ਆਇਆ ਜਾਂ ਕਿਵੇਂ ਆਇਆ। ਉਹਨਾਂ ਨੇ ਇਹ ਕਿਹਾ ਕਿ ਬੱਚਾ ਅਸੀਂ ਲੈ ਕੇ ਆਏ ਹਾਂ, ਤੂੰ ਸੰਭਾਲ ਲੈ ਇਹਨੂੰ ਥੋੜ੍ਹੀ ਦੇਰ। ਸੋ ਉਹਦੀ ਇਨਵੋਲਵਮੈਂਟ ਹਜੇ ਵੇਖਣੀ ਬਾਕੀ ਹੈ।
ਸਰ, ਇਹ ਜਿਹੜੇ ਇਹਨਾਂ ਦੀ ਬੇਟੀ ਹੈ।
ਫਰਵਰੀ ਦੀ ਦਰਮਿਆਨੀ ਰਾਤ ਨੂੰ ਇੱਕ ਬੱਚਾ ਚੁੱਕਿਆ ਗਿਆ ਸੀ। 112 ਤੇ ਕਾਲ ਆਈ ਸੀ ਕਿ ਬੱਚਾ ਉੱਥੋਂ ਚੁੱਕਿਆ ਗਿਆ ਕਾਲੀ ਮਾਤਾ ਮੰਦਿਰ ਦੇ ਨੇੜਿਓਂ। ਸੋ ਉਹਦੇ ਤੇ ਐਕਸ਼ਨ ਕਰਦੇ ਹੋਏ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਉਸ ਤੋਂ ਬਾਅਦ ਅਸੀਂ ਟਰੇਸ ਆਊਟ ਕੀਤਾ। ਉਸ ਦੀ ਲੜੀ ਵਿੱਚ ਇਹਨਾਂ ਦੇ ਬਿਆਨ ਲਿਖੇ ਗਏ। ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ, ਐਫਆਈਆਰ ਨੰਬਰ 12 ਲਾਹੌਰੀ ਗੇਟ ਥਾਣੇ ਦੀ, ਅੰਡਰ ਸੈਕਸ਼ਨ 97 ਤੇ 137 ਬੀਐਨਐਸ। ਇਹਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ under the supervision of SP City, DSP City 1 ਤੇ ਐਸਐਚਓ ਲਾਹੌਰੀ ਗੇਟ। ਇਹਨਾਂ ਨੇ ਜਦੋਂ ਇਹਦੇ ਤੇ ਕੰਮ ਕੀਤਾ, ਟੈਕਨੀਕਲ ਐਵੀਡੈਂਸ ਕਲੈਕਟ ਕੀਤਾ, ਇਨਫੋਰਮੇਸ਼ਨ ਇਕੱਠੀ ਕੀਤੀ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕੀਤਾ, ਤੇ ਇਹਦੇ 'ਚ ਦੋ ਬੰਦੇ ਅਰੈਸਟ ਹੋਏ ਆ, ਬਿੱਟੂ ਪੁੱਤਰ ਰਾਮ ਸਿੰਘ ਤੇ ਪੱਪੂ ਪੁੱਤਰ ਜੱਟ। ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਗਿਆ ਤੇ ਬੱਚਾ ਰਿਕਵਰ ਹੋਇਆ, ਜਿਹੜਾ ਕਿ 40 ਘੰਟੇ ਦੇ ਵਿੱਚ ਵਿੱਚ ਇਹਨਾਂ ਦੀ ਟੀਮ ਨੇ ਚੰਗਾ ਕੰਮ ਕਰਦੇ ਹੋਏ ਬੱਚੇ ਨੂੰ ਰਿਕਵਰ ਕੀਤਾ। ਇਹ ਵੀਰ ਹਕੀਕਤ ਰਾਏ ਸਕੂਲ ਦੀ ਬੈਕ ਸਾਈਡ ਤੋਂ ਰਿਕਵਰ ਹੋਇਆ ਬੱਚਾ।
ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਜਿਹੜੇ ਦੋਸ਼ੀ ਇਹਨਾਂ 'ਚ ਹੈਗਾ ਪੱਪੂ, ਉਹਦੀ ਲੜਕੀ ਦੇ ਵਿਆਹ ਨੂੰ 10 ਸਾਲ ਹੋ ਗਏ ਸੀ, ਬਟ ਬੱਚਾ ਕੋਈ ਨਹੀਂ ਸੀ। ਉਹਨੂੰ ਇਹ ਸੀਗਾ ਕਿ ਬੱਚਾ ਚੱਕ ਕੇ ਤੇ ਉੱਥੇ ਮੈਂ ਪ੍ਰੋਵਾਈਡ ਕਰਾ ਦੂੰਗਾ। ਨਾਲ ਜਿਹੜਾ ਬਿੱਟੂ ਸੀਗਾ, ਉਹਨੂੰ ਇਹਨੇ ਪੈਸਿਆਂ ਦਾ ਲਾਲਚ ਦਿੱਤਾ ਸੀ। ਅਰਾਊਂਡ 50,000 ਇਹਨੇ ਕਿਹਾ ਸੀ ਮੈਂ ਤੈਨੂੰ ਦੇ ਦੂੰਗਾ ਜੇ ਤੂੰ ਬੱਚਾ ਕੋਈ ਚੱਕ ਕੇ ਲੈ ਆਉਂਦਾ। ਸੋ ਬਿੱਟੂ ਨਾਲ ਗਿਆ ਸੀ, ਬਿੱਟੂ ਨੇ ਹੀ ਇਹ ਬੱਚਾ ਚੱਕਿਆ ਸੀ ਪੱਪੂ ਦੇ ਨਾਲ। ਸੋ ਇਹ ਦੋਵੇਂ ਬੰਦੇ ਅਰੈਸਟ ਹੋ ਗਏ, ਬੱਚਾ ਰਿਕਵਰ ਹੋ ਗਿਆ। ਬੜਾ ਟਰਾਮਾ ਸੀਗਾ ਪੇਰੈਂਟਸ ਵਾਸਤੇ ਕਿ ਬੱਚਾ ਜਦੋਂ ਉਹਨਾਂ ਦਾ ਰਾਤ ਨੂੰ ਚੱਕਿਆ ਗਿਆ, ਸੁੱਤੇ ਹੋਏ ਸੀ, ਸਵੇਰ ਉੱਠ ਕੇ ਵੇਖਿਆ ਤਾਂ ਬੱਚਾ ਉੱਥੇ ਸੀਗਾ ਨਹੀਂ। ਸੋ ਇਹਦੇ ਚੰਗਾ ਕੰਮ ਕੀਤਾ ਪੁਲਿਸ ਨੇ, ਐਸਐਚਓ ਲਾਹੌਰੀ ਗੇਟ ਨੇ, ਅੰਡਰ ਦਾ ਸੁਪਰਵਿਜ਼ਨ ਆਫ, ਜਿਵੇਂ ਪਹਿਲਾਂ ਦੱਸਿਆ, ਸਿਟੀ 1 ਡੀਐਸਪੀ ਤੇ ਐਸਪੀ ਸਿਟੀ ਸਰਫਰਾਜ਼। ਸੋ ਮੈਂ ਮੁਬਾਰਕਬਾਦ ਵੀ ਦਿੰਦਾ ਮਾਤਾ ਪਿਤਾ ਨੂੰ ਕਿ ਬੱਚਾ ਉਹਨਾਂ ਦਾ ਮਿਲ ਗਿਆ ਵਾਪਸ, ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ 112 ਦੀ ਵੱਧ ਤੋਂ ਵੱਧ ਯੂਜ਼ ਕਰਨ, ਕਿਉਂਕਿ ਇਹ ਕੇਸ ਇੱਕ ਇਹੋ ਜਿਹਾ ਜਿਹਦੇ 'ਚ 112 ਤੇ ਸਾਨੂੰ ਇਨਫੋਰਮੇਸ਼ਨ ਆਈ ਸੀ, ਸੋ ਨਾਲ ਦੀ ਨਾਲ ਹੀ ਉਹਦੇ ਤੇ ਕੰਮ ਕੀਤਾ ਗਿਆ ਤੇ ਬੱਚਾ ਇਹਨੂੰ ਰਿਕਵਰ ਕੀਤਾ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਜਿਹੜੇ ਬਿੱਟੂ ਤੇ ਪੱਪੂ ਹੈ, ਇੱਥੇ ਦੇ ਹੀ ਰਹਿਣ ਵਾਲੇ ਆ ਦੋਨੋਂ। ਇੱਕ ਸਰਹੰਦ ਰੋਡ ਰਹਿੰਦਾ ਹੈ ਬਿੱਟੂ, ਤੇ ਜਿਹੜਾ ਪੱਪੂ ਹੈ ਇਹ ਇੱਥੇ ਦਾ ਭਾਦਸੋਂ ਰੋਡ ਦਾ ਰਹਿਣ ਵਾਲਾ, ਬਟ ਇਹ ਹੁਣ ਇਹਨਾਂ ਦੀਆਂ ਝੁੱਗੀਆਂ ਹੀ ਆ, ਉਹ ਝੁੱਗੀਆਂ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।